ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋ ਕੇ ਬਹੁਤ ਭਾਗਾਸ਼ਾਲੀ ਮਹਿਸੂਸ ਕਰ ਰਹੀ ਹਾਂ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਚਮਕੌਰ ਸਾਹਿਬ ਦੀ ਧਰਤੀ ਨੂੰ ਲੈ ਕੇ ਜਿਹੜਾ ਵਿਜ਼ਨ ਹੈ, ਲਗਭਗ ਅਸੀਂ 31 ਕਰੋੜ ਰੁਪਈਆ ਜਿਹੜਾ ਕੰਮ ਨੇ ਉਹ ਇੱਥੇ ਲਾ ਰਹੇ ਹਾਂ। ਇੱਥੇ 10 ਕਰੋੜ ਤੋਂ ਉੱਪਰ ਦੇ ਕੰਮਾਂ ਦਾ ਅਸੀਂ ਉਦਘਾਟਨ ਕਰ ਰਹੇ ਹਾਂ, ਜਿਹਦੇ 'ਚ ਤੁਹਾਨੂੰ ਇੱਕ 3.5 ਕਰੋੜ ਤੋਂ ਉੱਪਰ ਦਾ ਟਰਮੀਨਲ ਹੈ, ਪੈਸੇਂਜਰ ਬੱਸ ਸਟੈਂਡ ਹੈ, ਅਤੀ ਆਧੁਨਿਕ ਬਹੁਤ ਵਧੀਆ ਤਰੀਕੇ ਨਾਲ ਬਣਿਆ। ਸਾਰੇ ਜਿੰਨੇ ਗੁਰਦੁਆਰਾ ਸਾਹਿਬ ਉੱਥੇ ਸੋਲਰ ਪਲਾਟ ਲਗਾ ਰਹੇ ਆ ਤਾਂ ਕਿ ਖਰਚਾ ਬਚੇ ਬਿਜਲੀ ਦਾ। ਵਿਆਖਿਆ ਕੇਂਦਰ ਖੋਲ੍ਹਿਆ ਗਿਆ ਤਾਂ ਕਿ ਜਿਹੜੇ ਬਾਹਰੋਂ ਸੈਲਾਨੀ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਇਸ ਧਰਤੀ ਦੀ ਮਹੱਤਤਾ ਕੀ ਹੈ, ਕਿਉਂ ਇਹਨੂੰ ਜਾਣਿਆ ਜਾਂਦਾ ਹੈ। ਤੇ ਅਸੀਂ ਮਿਹਨਤ ਕਰ ਰਹੇ ਹਾਂ ਟੂਰਿਜ਼ਮ ਨੂੰ ਵਧਾਉਣ ਲਈ। ਇਹ ਜਗ੍ਹਾ ਵੀ ਬਹੁਤ ਅੱਛੀ ਬਣੀ ਹੋਈ ਹੈ, ਮੈਂ ਦੇਖ ਰਹੀ ਸੀ ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਬਣਾਉਣੇ ਆ ਤੇ ਅਸੀਂ ਟੂਰਿਜ਼ਮ ਵਿਭਾਗ ਵੱਲੋਂ ਇਹ ਉਪਰਾਲਾ ਜ਼ਰੂਰ ਕਰਾਂਗੇ ਕਿ ਇਹਨਾਂ ਥਾਵਾਂ ਤੇ ਵੱਧ ਤੋਂ ਵੱਧ ਸੰਗਤ ਨੂੰ ਜੋੜਿਆ ਜਾਵੇ ਤੇ ਇੱਥੇ ਆਇਆ ਕਰੋ, ਬੈਠਿਆ ਕਰੋ। ਅੰਦਰ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਤਿਹਾਸ ਹੈ ਉਹ ਫਿਲਮਾਇਆ ਜਾਂਦਾ ਹੈ। ਸਾਡਾ ਜਿਹੜਾ ਮਕਸਦ ਹੈ ਕਿ ਬਾਹਰੋਂ ਵੀ ਟੂਰਿਸਟ ਹੈ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਉੱਤੇ ਆਵੇ, ਇੱਥੇ ਰੁਜ਼ਗਾਰ ਵੀ ਪੈਦਾ ਹੁੰਦਾ ਤੇ ਟੂਰਿਜ਼ਮ ਵੀ ਵੱਧਦਾ ਹੈ। ਸੋ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ, ਦਿਨ ਰਾਤ ਕੰਮ ਕਰ ਰਹੇ ਨੇ। ਪਹਿਲੀ ਵਾਰ ਅਸੀਂ ਭਾਗਾਂ ਵਾਲੇ ਆ ਵੀ ਪੰਜਾਬ ਦੀ ਧਰਤੀ ਨੂੰ, ਪੰਜਾਬ ਦੀ ਕੌਮ ਨੂੰ, ਹਰ ਵਰਗ ਨੂੰ ਪਿਆਰ ਕਰਨ ਵਾਲੇ ਮੁੱਖ ਮੰਤਰੀ ਪੰਜਾਬ ਨੂੰ ਮਿਲੇ ਨੇ। ਸਰਕਾਰ ਹਰ ਖੇਤਰ ਦੇ ਵਿੱਚ ਜਿਹੜਾ ਕੰਮ ਕਰ ਰਹੀ ਹੈ, ਸਾਰਾ ਕੁਝ ਹੌਲੀ ਹੌਲੀ ਦੂਰ ਹੋ ਜਾਂਦਾ। ਪਹਿਲਾ ਮੁੱਖ ਮੰਤਰੀ ਆ ਪੰਜਾਬ ਦਾ ਤੇ ਸਮੇਂ ਤੋਂ ਕੀਮਤੀ ਬੰਦੇ ਦਾ ਕੁਝ ਵੀ ਹੈ ਨਹੀਂ। ਸਮਾਂ ਦੇ ਰਹੇ ਆ, ਨੌਕਰੀਆਂ ਪੈਦਾ ਕੀਤੀਆਂ ਜਾ ਰਹੀਆਂ, ਸਿਹਤ, ਸਿੱਖਿਆ, ਰੋਜ਼ਗਾਰ ਤੇ ਕੰਮ ਹੋ ਰਿਹਾ ਹੈ ਤੇ ਪੋਜ਼ਿਟਿਵਿਟੀ ਆਸ਼ੀਰਵਾਦ ਆਪਣਾ ਦੇ ਕੇ ਰੱਖਣਾ ਹੈ। ਬਹੁਤ ਬਹੁਤ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।